ਭੇਟ ਕਰੂ ਦਰਬਾਰਾ ਜੋ ਸੱਜਣਾ ਨੇ ਫੁੱਲ ਬੁਲਾਵੋ ਭੇਟ ਕਰੂ ਦਰਬਾਰਾ।
ਬਰਮ ਆਖਦਾ ਥੱਕ ਜਾ ਮੈਂ ਰੁਕ ਜਾ ਕਰਮ ਰਕਾਨੇ, ਸੰਗ ਸਮਾਂ ਤੇ ਅਣਖੀ ਜੋਦੇ ਬਣ ਬਣ ਕੇ ਪਰਵਾਨੇ।
ਸੰਗ ਸਮਾਂ ਤੇ ਅਣਖੀ ਜਾਵੇ ਬਣ ਬਣ ਕੇ
ਪਰਵਾਨੇ। ਸੰਗ ਸਮਾਂ ਤੇ ਅਣਖੀ ਜੋਦੇ ਦੋ ਮਿੰਟਾਂ ਦੀ ਕਵਿਤਾ ਹੋਰ ਪੜ੍ਹ ਦਿਆਂ ਜੀ। ਤੇ ਆਹ ਸੁਣੋ, ਮੈਂ ਕਵਿਤਾ ਉੱਥੋਂ ਮੈਂ ਗੱਲਾਂ ਨਹੀਂ ਕਰਦਾ। ਇੱਕ ਵਿਚੋਲੇ ਨੇ ਰਿਸ਼ਤਾ ਕਰਾਤਾ, ਤੈਨੂੰ 5 ਲੱਖ ਦੇ ਦਾਂਗੇ, ਤੈਨੂੰ ਗੱਡੀ ਦਵਾ ਦਾਂਗੇ, ਪਰ ਕੁੜੀ ਦਾ ਵਿਆਹ ਹੋ ਗਿਆ, ਆਉਣ ਜਾਣ ਲੱਗੀ ਪੰਜ ਮਹੀਨੇ ਟੱਪ ਕੇ ਦੀ ਸੱਸ, ਕੁੜੀ ਦੀ ਸੱਸ ਤੇ ਸਹੁਰਾ ਮੁੰਡੇ ਨੂੰ ਲਵੇ ਬਠਿਆਰਾ। ਕਹਿੰਦੇ ਵਿਚੋਲੇ ਨੇ ਧੋਖਾ ਕੀਤਾ ਦੀ ਮਾਂ ਕਹਿੰਦੀ ਹੈ ਮੁੰਡੇ ਦੀ, ਆਪਾਂ ਕੁੜੀ ਨੂੰ ਤੇਲ ਪਾ ਕੇ ਗੂਠਾ ਗਲ ਗੂਠਾ ਦੇ ਕੇ ਤੇਲ ਪਾ ਕੇ ਅੱਗ ਲਾ ਕੇ ਮਚਾ ਦੇਣਾ, ਸਾੜ ਦੇਣਾ, ਰਿਸ਼ਤਾ ਹੋ ਲੈ ਲੱਗੇ, ਆਪਣਾ ਬੜਾ ਧੋਖਾ ਕੀਤਾ। ਕਹਿੰਦੇ ਇਹ ਛੋਟੀ ਕੁੜੀ ਤਾਂ ਸਟੋਵ ਮਚਾਉਂਦੀ ਤੇ ਸਟੋਵ ਫਟ ਗਿਆ, ਅੱਗ ਲਾ ਕੇ ਮੱਚ ਗਈ। ਉਹ ਕੁੜੀ ਸੁਣੀ ਜਾਂਦੀ ਸੀ, ਪਰ ਚਾਹ ਦੀਆਂ ਦੋ ਘੁੱਟਾਂ ਪੀ ਕੇ ਆਪਣੀ ਮਾਂ ਨੂੰ, ਆਪਣੇ ਵੀਰਾਂ ਨੂੰ, ਆਪਣੇ ਬਾਪੂ ਨੂੰ ਚਿੱਠੀ ਲਿਖਦੀ ਹੈ, ਮੈਂ ਕਿਤੇ ਦਾਜ ਦੀ ਬਲੀ ਨਾ ਚੜ ਜਾਵਾਂ, ਸਹੁਰਿਆਂ ਤੋਂ ਡਰ ਲੱਗਦਾ। ਉਸ ਵੇਲੇ ਕਾਲ ਸ਼ਾਲੀ ਦਾ ਜਗਦੇਵ ਦਾ ਜਥਾ ਇਹੋ ਬੋਲਦਾ ਭਾਈ।
ਉਹ ਕਾਫ ਕਰਨਾ ਦੀ ਰੱਖਣੀ ਇੱਕ ਚੰਗੀ ਦੋ ਅਕਲ ਦਾ ਕੰਮ ਨਹੀਂ ਕਾਮ ਨਹੀਂ ਸਿਰੇ ਬਾਲ ਤੇ ਦੁਸ਼ਮਣ ਨੇ ਕਰਮ ਕੀਤਾ, ਰੱਬ ਦੋਨਾਂ ਨੂੰ ਮਾਮਲੇ ਬਾਮ ਨਹੀਂ। ਸਿਰੇ ਵਾਲ ਪਜਿਆਰੀ ਦਾ ਪੱਠ ਚੋਕੇ ਜੂਸ ਵੀ ਅੱਟੀ ਰਲੀ ਅੱਟੀ ਬਕਾਮ ਨਹੀਂ। ਹੋ ਜਾ ਤੇਰੀ ਏ ਰੱਬਾ ਤੇਰੀਆਂ ਕੁਦਰਤਾਂ ਤੋਂ ਬਾਦਸ਼ਾਹ ਤੋਂ ਭੀਖ ਮੰਗਾਉਂਦਾ ਏ।
ਦੁਖੀ ਧੀਆਂ ਤੇ ਤੜਫਦੀਆਂ ਮਾਵਾਂ, ਸਹੁਰਿਆਂ ਤੋਂ ਡਰ ਲੱਗਦਾ, ਕਿਤੇ ਦਾਜ ਦੀ ਬਲੀ ਨਾ ਚੜ ਜਾਵਾਂ।
ਸਹੁਰਿਆਂ ਤੋਂ ਡਰ ਲੱਗਦਾ, ਕਿਤੇ ਦਾਜ ਦੀ ਬਲੀ ਨਾ ਚੜ੍ਹ ਜਾਵਾਂ। ਸਹੁਰਿਆਂ ਤੋਂ ਡਰ ਲੱਗਦਾ।
ਪਿਛਲੇ ਸਮੇਂ ਤੇ ਹੁੰਦਾ ਇੱਕੋ ਦਾਨ ਧੀਆਂ ਦਾ,
ਪਿਛਲੇ ਸਮੇਂ ਚੋਂ ਹੁੰਦਾ ਇੱਕੋ ਦਾਨ ਧੀਆਂ ਦਾ।
ਮਾਪੇ ਦੇ ਗਰੀਬ ਸਹੁਰੀ ਹੁੰਦਾ ਮਾਨ ਧੀਆਂ ਦਾ।
ਉਹ ਮਾਪੇ ਦੇ ਗਰੀਬ ਸਹੁਰੀ ਹੁੰਦੇ ਮਾਨ ਧੀਆਂ ਦਾ।
ਉਹ ਪਹਿਲਾਂ ਸੱਸ ਦਾ ਚੰਗਾ ਪਰਛਾਵਾਂ,
ਸਹੁਰਿਆਂ ਤੋਂ ਡਰ ਲੱਗਦੇ।
ਮੈਂ ਕਿਤੇ ਦਾਜ ਦੀ ਬਲੀ ਨਾ ਚੜ ਜਾਵਾਂ।
ਸਹੁਰਿਆਂ ਤੋਂ ਡਰ ਲੱਗਦਾ, ਕਿਤੇ ਦਾਜ ਦੀ ਬਲੀ ਨਾ ਚੜ੍ਹ ਜਾਵਾਂ। ਸਹੁਰਿਆਂ ਤੋਂ ਡਰ ਲੱਗਦਾ।
ਬਾਪੂ ਨੇ ਵਿਆਹੀ ਧੀ ਜ਼ਮੀਨ ਗਹਿਣੇ ਕਰਕੇ।
ਬਾਪੂ ਨੇ ਵਿਆਹੀ ਧੀ ਜ਼ਮੀਨ ਗਈ।